ਮੇਰਾ ਨਾਮ ਬਲਜੀਤ ਕੌਰ ਹੈ, ਜਵੰਦਾ ਡੀ ਚ ਰਹਿਣ ਵਾਲੀ। Gurpreet ਦੀ ਘਰ ਵਾਲੀ ਦਾ ਲੜ ਕੇ ਗਈ ਸੀ। Gurpreet ਨਾਲ ਮਾੜਾ ਮੋਟਾ ਇੱਥੇ ਗੁੱਸੇ ਗਿੱਲੇ ਹੋਏ ਸੀ, ਅੱਗੇ ਵੀ ਹੋ ਜਾਂਦੇ ਨੇ ਗੁੱਸੇ ਗਿੱਲੇ, ਅੱਗੇ ਵੀ ਵਗ ਦੀ ਸਾਲ ਭਰ ਸਾਲ ਭਰ ਬਾਅਦ ਸਰਪੰਚ ਤੇ ਤੇ ਪਿੰਡ ਦਾ ਮੈਂਬਰ ਸਰਪੰਚ ਸਾਰੇ ਲੈ ਕੇ ਆਏ ਸੀ ਉਹਨੂੰ। ਵਧੀਆ ਸਾਡੇ ਨਾਲ ਰਹਿੰਦੀ ਸੀ। ਬਸ ਜਦੋਂ ਉਹਨਾਂ ਦੇ ਮਾਂ ਪਿਓ ਦੇ ਹੱਥ 'ਤੇ ਚੜ੍ਹ ਜਾਂਦੀ ਸੀ, ਉਦੋਂ ਬਸ ਉਹ ਉਹਨਾਂ ਦੀ ਉਂਗਲ 'ਤੇ ਚੜ੍ਹ ਕੇ ਉਹਦੀ ਕਹਿੰਦੀ ਸੀ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਵੀ Gurpreet ਬਹੁਤ ਵਧੀਆ ਵਧੀਆ ਬੱਚਾ ਸੀ ਸਾਡਾ, ਵਧੀਆ ਸੀ। ਸਾਰਿਆਂ ਨੂੰ ਸਾਡੇ ਪਿੰਡ 'ਚ ਪਤਾ ਕਰਨਾ ਚਾਹੀਦਾ ਵੀ ਕਿਹੋ ਜਿਹਾ ਬੱਚਾ ਸੀ, ਵਧੀਆ ਸੀ, ਠੀਕ ਸੀ। ਪਰ ਉਹਦੀ ਮਾਂ ਅਤੇ ਨਾਨੀ ਨੇ, ਉਹਦੇ ਪਿਓ ਨੇ, ਉਹਨਾਂ ਨੇ ਨਹੀਂ ਬਸਣ ਦਿੱਤੀ। ਉਹਨਾਂ ਨੂੰ ਸਾਡਾ ਵਾਹਣ ਦਿਸਦਾ ਸੀ, ਉਹਨੂੰ ਵਾਹਣ ਦੇ ਸਾਡੇ ਦੋ ਕਿੱਲੇ ਖਾ ਗਏ ਸਾਡੇ ਉਹ। ਖਾ ਕੇ ਵੀ ਹੁਣ ਉਹਨਾਂ ਨੂੰ ਐਂ ਸੀ ਉਹਨਾਂ ਕੋਲ ਪੈਸੇ ਨੇਗੇ, ਵੀ ਪੈਸਿਆਂ 'ਤੇ ਬਸ ਝਾਕ ਕਰਦੇ ਸੀ ਵੀ ਜੇ ਉਹਨਾਂ ਨੂੰ ਵੀ ਪੈਸੇ ਸਾਨੂੰ ਮਿਲ ਜਾਣ, ਕਿਸੇ ਲੋਟ ਮਿਲ ਜਾਣ। ਉਹ ਬਹਾਨੇ ਬਸ ਆਹੀ ਭਾਲਦੇ ਰਹਿੰਦੇ ਸੀ ਵੀ ਸਾਨੂੰ ਪੈਸੇ ਕਿਵੇਂ ਮਿਲਣਗੇ, ਕਿਵੇਂ ਮਿਲਣਗੇ। ਹਾਨੀ ਕਾਰਨ ਮੇਰੇ ਪੁੱਤ ਦੀ ਉਹਨਾਂ ਨੇ ਜਾਨ ਲੈ ਕੇ ਖਹਿੜਾ ਛੱਡੀ ਆ। ਕਹਿੰਦੀ ਜੇ Gurpreet ਮੈਂ ਜੱਟ ਦੀ ਧੀ ਨਹੀਂ ਹੈਗੀ, ਜੇ ਕਹਿੰਦੀ ਤੈਨੂੰ ਜੇਲ੍ਹ ਦੀਆਂ ਰੋਟੀਆਂ ਨਾ ਖਵਾਈਆਂ। ਇਹੋ ਜਿਹਾ ਕੁਛ ਬੋਲਦੀ ਸੀ, ਮੇਰੇ ਕੋਲੇ ਬਹੁਤ ਕੁਛ ਬੋਲ ਕੇ ਗਈ ਹੈਗੀ। ਪਰ ਉਹ ਵਧੀਆ ਸੀ ਆਪ, ਉਹਨੇ ਕਦੇ ਵੀ ਉਹ ਨਹੀਂ ਕਰਿਆ ਹੈਗਾ। ਪਰ ਉਹਦੇ ਮਾਂ ਪਿਓ ਸਾਰਾ ਕੁਛ ਉਹਨਾਂ ਨੇ ਸਾਰਾ ਕੁਛ ਕਰਾਇਆ ਗਾ। ਬਸ ਉਹਦੀ ਨਾਨੀ ਆਈ ਸੀ, ਇੱਕ ਉਹਦੀ ਮਾਂ ਆਈ ਸੀ, ਇੱਕ ਉਹਦਾ ਭਰਾ ਆਇਆ ਸੀ ਅਤੇ ਮੇਰੇ ਭਰਾ ਵੀ ਹੈਗੇ ਸੀ। ਉਹਨਾਂ ਨੇ ਬਹੁਤ ਮਿੰਨਤ ਕਰੀ ਵੀ ਰਮਨੀਤ ਤੂੰ ਰਹਿ ਪਾ, ਇੱਥੇ ਰਹਿ ਪਾ, ਤੂੰ ਨਾ ਜਾ। ਮੈਂ ਵੀ ਕਿਹਾ ਵੀ ਆਪਣੀ ਕੁੜੀ ਦਾ ਕੱਲ੍ਹ ਨੂੰ ਪੇਪਰ ਆ, ਦਸ ਹਜ਼ਾਰ ਰੁਪਈਆ ਭਰਿਆ ਵਿਆ ਗਾ, ਨਾ ਜਾ ਰਮਨੀਤ ਤੂੰ ਜਾ, ਨਾ ਜਾ। ਮੰਨੀ ਨਹੀਂ ਉਹ, ਕਹਿੰਦੀ ਮੈਂ ਜਾਣਾ ਹੀ ਜਾਣਾ ਗਾ। ਕਹਿੰਦੀ ਮੈਂ ਕੀ ਕਰਨਾ, ਕੁਛ ਨਹੀਂ ਕਰਨਾ ਹੈਗਾ, ਵੀ ਮੈਂ ਤਾਂ ਜਾਣਾ ਗਾ, ਮੈਂ ਰਹਿਣਾ ਹੀ ਨਹੀਂ ਸੀ। ਉਹ ਕਾਹਲ ਤੇਰੇ ਤਾਂ ਮੈਂ ਰਹਿਣਾ ਹੀ ਨਹੀਂ ਹੈਗਾ, ਮੈਂ ਤਾਂ ਹੋਰ ਮੁੰਡੇ ਨਾਲ ਆ। ਉਹਦੇ ਨਾਲ ਹੋਰ ਮੁੰਡਿਆਂ ਦੇ ਫੋਨ ਆਉਂਦੇ ਸੀ, ਹੋਰ ਮੁੰਡਿਆਂ ਨਾਲ ਗੱਲਾਂ ਕਰਦੀ ਸੀ, ਚੈਟ ਵੀ ਕਰਦੀ ਸੀ ਉਹ। ਮੇਰਾ ਪੁੱਤ ਅਨਪੜ੍ਹ ਸੀ, ਉਹਨੂੰ ਕੁਛ ਪਤਾ ਨਹੀਂ ਸੀ ਹੈਗਾ ਲੱਗਦਾ ਹੈਗਾ। ਨਾਲੇ ਅਸੀਂ ਵੀ ਸਾਰੇ ਅਨਪੜ੍ਹ ਹਾਂ, ਸਾਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ। ਉਹਦੇ ਜਦੋਂ ਅਸੀਂ ਪਰਾਂ ਹੋ ਜਾਂਦੇ, ਬਿੰਦੇ ਬਿੰਦੇ ਉਹਦੇ ਫੋਨ ਵੱਜਦੇ ਸੀ, ਬਿੰਦੇ ਬਿੰਦੇ ਉਹਦੇ ਫੋਨ ਵੱਜਦੇ ਸੀ। ਅਤੇ ਮੇਰਾ ਮੁੰਡਾ ਕਹਿੰਦਾ ਸੀ ਜੇ ਹੋਰਾਂ ਕੋਲੇ ਵੀ ਵਗ ਜਾਂਦਾ ਬਿੰਦ ਝੱਟ, ਤਾਂ ਉਹਨਾਂ ਬਿੰਦੇ ਬਿੰਦੇ ਫੋਨ ਲਾ ਕੇ ਹੋਰਾਂ ਮੁੰਡਿਆਂ ਨਾਲ ਵੀ ਕਹਿ ਦੇਣਾ ਸੀ ਤੂੰ ਕੁੜੀਆਂ ਕੋਲੇ ਜਾਂਦਾ, ਤੂੰ ਐਂ ਕਰਦਾ, ਉਹਦੇ ਦੁਸ਼ਮਣ ਚੱਕਦੀ ਤੀ। ਪਰ ਮੇਰਾ ਪੁੱਤ ਇਹੋ ਜਿਹਾ ਹੈ ਨਹੀਂ ਸੀ। ਪਰ ਮੈਨੂੰ ਇਨਸਾਫ ਚਾਹੀਦਾ ਗਾ। ਉਹਨੇ ਇਹਨੇ ਉਹਨੇ ਉਹ ਗੋਲੀਆਂ ਖਾਧੀਆਂ ਢੋਲ ਵਾਲੀਆਂ, ਕਣਕ ਵਾਲੀਆਂ, ਅਤੇ ਵੀ ਉਹਨੇ ਉਹ ਤੰਗ ਹੋ ਕੇ ਖਾਧੀਆਂ ਨੇ, ਬਹੁਤ ਤੰਗ ਹੋ ਗਿਆ ਸੀ। ਉਹਨੇ ਦੱਸਿਆ ਹੀ ਨਹੀਂ ਹੈਗਾ ਮੈਨੂੰ ਕੁਛ ਵੀ। ਵੀ ਮੈਨੂੰ ਤਾਂ ਇਹੀ ਕਿਹਾ ਸੀ, ਕਹਿੰਦਾ ਬਸ ਮਾਂ ਮੈਂ ਅੱਜ ਦਾ ਦਿਨ ਹੀ ਆ ਤੇਰਾ। ਪਰ ਮੇਰਾ ਸਾਢੇ ਛੇ ਫੁੱਟ ਦਾ ਪੁੱਤ ਮੇਰਾ ਕਮਾਤਾ ਉਹਨੇ ਇੰਨਾ ਪਿਆਰ ਦੇ ਵਿੱਚ ਆਪਦੇ 'ਚ ਮੇਰਾ ਪੁੱਤ ਸਾਢੇ ਛੇ।
ਹਾਂਜੀ, ਮੈਂ ਇੰਸਪੈਕਟਰ ਕਿਰਪਾਲ ਸਿੰਘ ਐਸਐਚਓ ਧਨੌਲਾ ਜੀ। ਸਾਢੇ ਨੌ ਤਰੀਕ ਨੂੰ ਕੋਈ ਸਾਨੂੰ ਸੂਚਨਾ ਮਿਲੀ ਸੀਗੀ, ਜਿਹਦੇ ਵਿੱਚ ਉਮੀਦ ਹਸਪਤਾਲ ਸੰਗਰੂਰ ਮੁੰਡਾ Gurpreet ਸਿੰਘ ਉਮਰ ਚੌਵੀ ਸਾਲ ਜਿਹੜਾ ਦਾਖਲ ਸੀਗਾ, ਜਿਹਦੀ ਤੜਕੇ ਚਾਰ ਵਜੇ ਡੈਥ ਹੋ ਗਈ ਸੀਗੀ, ਜਿਹਦੇ ਅਸੀਂ ਤਿੰਨ ਸੌ ਛੇ ਚੌਂਤੀ I P C F I R number ਇੱਕੀ ਅਸੀਂ ਦਰਜ ਕੀਤਾ ਸੀਗਾ। ਇੱਕ ਮੁੰਡੇ ਦੀ ਨਾਨੀ ਤੇ ਮੁੰਡੇ ਦੀ ਘਰ ਵਾਲੀ ਤੇ ਇੱਕ ਮੁੰਡੇ ਦੀ ਸੱਸ, ਉਹਨਾਂ 'ਤੇ ਅਸੀਂ ਪਰਚਾ ਦੇ ਦਿੱਤਾ।
ਅਸੀਂ ਬਹੁਤ ਜਲਦੀ ਜਿਹਦੇ ਵਿੱਚ ਗ੍ਰਿਫਤਾਰੀ ਹੋ ਜਾਊਗੀ। ਵੀਡੀਓ ਦੇ ਵਿੱਚ ਜਿਹੜਾ ਮੁੰਡਾ ਉਹ ਸੁਸਾਈਡ ਦੀ ਮਤਲਬ ਗੱਲ ਕਰ ਰਿਹਾ, ਉਹ ਇਹੀ ਗੱਲ ਕਹਿ ਰਿਹਾ ਵੀ ਜਿਹੜਾ ਮੈਂ ਇਹਨਾਂ ਤੋਂ ਤੰਗ ਆ ਕੇ ਨਾਨੀ, ਸੱਸ ਤੇ ਆਪਣੀ ਘਰ ਵਾਲੀ ਤੋਂ ਤੰਗ ਹੋ ਕੇ ਜ਼ਹਿਰ ਖਾ ਲਿਆ। ਅਸੀਂ ਅੱਡ ਅੱਡ ਟੀਮਾਂ ਬਣਾਈਆਂ ਹੋਈਆਂ ਨੇ, ਜਿਹੜੀ ਸਾਡੀ ਰੇਡਾਂ ਜਾਰੀ ਨੇ, ਇਹਦੇ ਵਿੱਚ ਬਹੁਤ ਜਲਦੀ ਅ, ਗ੍ਰਿਫਤਾਰੀ ਹੋਣ ਦੀ ਸਾਨੂੰ ਸੰਭਾਵਨਾ।
ਰਾਜ ਸਿੰਘ ਨਾਮ ਹੈ ਜੀ, ਜਮੰਦਾ ਪਿੰਡ ਦੇ ਰਹਿਣ ਵਾਲੇ ਆ। ਘਟਨਾ ਵਾਪਰੀ ਹੈ ਜੀ, ਮੁੰਡੇ ਦਾ ਹੋ ਗਿਆ ਜੀ ਵਿਆਹ ਹੋਇਆ ਸੀਗਾ, ਇੰਨੇ ਸਾਲ ਹੋ ਗਏ ਵਿਆਹ ਨੂੰ, ਸੱਤ ਸਾਲ ਵਿਆਹ ਕਰਤਾ, ਸਾਰਾ ਕੁਝ ਵਧੀਆ ਹੋ ਗਿਆ ਜੀ। ਰਵਨੀਤ ਕੌਰ ਨਾਲ ਕਰਿਆ ਤੀ ਜੀ, ਪਿੰਡ ਥੋਹੀ। ਉਦੋਂ ਬਾਅਦ ਮੰਨ ਕੇ ਚੱਲੋ ਆਈਲੈਟਸ ਵੀ ਅਸੀਂ ਕਰਾਇਆ, ਸਾਰਾ ਕੁਝ ਕਰਾਇਆ ਜੀ, ਪੈਸੇ ਲਾਏ ਨੇ, ਦੋ ਕਿੱਲੇ ਵਾਹਣ ਵੀ ਵੇਚੇ ਨੇ ਜੀ ਅਸੀਂ। ਉਦੋਂ ਬਾਅਦ ਅੱਠ ਲੱਖ ਹੁਣ ਫੇਰ ਭਰਿਆ ਜੀ ਬਾਹਰੇ ਤੋਰਨ ਵਾਸਤੇ। ਹੁਣ ਆ ਸਾਡੇ ਨਾਲ ਆਹ ਮਗਰੋਂ ਘਟਨਾ ਆਹ ਵਾਪਰ ਕੇ ਤੋਰ ਗਏ। ਘਟਨਾ ਤਾਂ ਜੀ ਗੱਲ ਮਾੜੀ ਜੀ ਪਿੱਛੇ ਲੈਣ ਆ ਗਏ, ਕਹਿੰਦੇ ਨਹੀਂ ਸਾਨੂੰ ਪੈਸੇ ਦਿਓ, ਹੋਰ ਮੰਗਦੇ ਤੇ ਸਾਥੋਂ ਕਪੈਨ ਲੈਤੀ ਹੈ ਜੀ ਉਹਨਾਂ ਨੇ, ਜਿਹੜੀ ਗੱਲ ਮੇਨ ਆ, ਕਪੈਨ ਵਾਸਤੇ ਪੈਸੇ ਮੰਗਦੇ ਤੇ ਸਾਥੋਂ ਸਾਥੋਂ ਨਨਕਾਰ ਕਰਿਆ ਗਿਆ। ਉਹ ਲੜਕੀ ਨੂੰ ਲੈਣ ਆ ਗਏ, ਚੱਲ ਲੈਣ ਆਏ, ਮੁੜ ਕੇ ਸਾਡੇ ਆਖੇ ਨਹੀਂ ਲੱਗੇ। ਸਾਰਿਆਂ ਨੇ ਹਾੜੇ ਵੀ ਕੱਢ ਲਏ ਸੀ ਵੀ ਤਾਂ ਕੁੜੀ ਦਾ ਪੇਪਰ ਤੀ ਮੇਰੀ ਪੋਤੀ ਦਾ, ਜਦੋਂ ਨਾ ਆਖੇ ਲੱਗੇ ਲੈ ਗਏ। ਉਦੋਂ ਬਾਅਦ ਮੁੰਡੇ ਨੂੰ ਕਹਿ ਗਏ ਵੀ ਤੂੰ ਇਹ ਤਾਂ ਕਿਉਂ ਨਾ ਕੁਛ ਤੂੰ ਖਾ ਕੇ ਮਰ ਜਾ। ਉਦੋਂ ਬਾਅਦ ਜਿਉਂ ਗੱਲ ਚੱਲੀ ਉਹਨਾਂ ਦੀ, ਭਾਈ ਮੁੰਡਾ ਦੁਖੀ ਹੋਇਆ ਬਸ ਕਿਤੇ ਜਦੋਂ ਕਹਿ ਕੇ ਤੁਰ ਗਏ। ਉਦੋਂ ਬਾਅਦ ਇਹਨੇ ਵਾ ਸਲਫਾਸ ਦੀਆਂ ਗੋਲੀਆਂ ਖਾ ਗਿਆ ਜੀ ਮੁੰਡਾ। ਵੀਡੀਓ ਵਾਇਰਲ ਕਰਕੇ ਗਿਆ ਜੀ ਆਪਦੀ, ਸਭ- ਸਾਰੀ ਭਰ ਕੇ ਗਿਆ ਜੀ। ਘਰੇ ਸਾਡੇ ਮੇਰੇ ਪੋਤੇ ਨੂੰ ਦੱਸ ਕੇ ਗਿਆ ਲੋਕ ਮੋਬਾਇਲ ਦੇ ਵੀ ਆਹ ਕੱਢ ਕੇ ਮੇਰੀ ਵੀਡੀਓ ਮਗਰੋਂ ਉਹ ਦੱਸ ਦਿਖਾ ਦੀ। ਵੀਡੀਓ ਵਿੱਚ ਉਹਨਾਂ ਦੇ ਨਾਮ ਲੈ ਕੇ ਗਿਆ ਜੀ ਸਾਰਿਆਂ ਦੇ। ਸਾਨੂੰ ਤਾਂ ਮਗਰੋਂ ਪਤਾ ਲੱਗਿਆ, ਪਹਿਲਾਂ ਰਬਟ ਅਸੀਂ ਜਿਵੇਂ ਬੰਦੇ ਆਏ ਤੇ ਜਿਹੜੇ ਅਸੀਂ ਉਹਨਾਂ ਦੇ ਨਾਮ ਧਰੇ ਤੇ ਮਗਰੋਂ ਵੀਡੀਓ ਉੱਥੇ ਆਈ ਆ, ਵੀਡੀਓ ਭਰਾਉਂਦੇ ਪਈ ਆ ਆਪਣੇ ਥਾਣੇ 'ਚ, ਮੋਬਾਇਲ ਵੀ ਉੱਥੇ ਪਿਆ। ਨਹੀਂ ਕਰੇ ਨਹੀਂ ਜੀ, ਹਜੇ ਕੋਈ ਨਹੀਂ ਕਰਿਆ ਜੀ ਉਹਨਾਂ 'ਚ। ਮੰਗ ਤਾਂ ਜੀ ਸਾਨੂੰ ਹੱਕ ਮਿਲਣਾ ਚਾਹੀਦਾ ਸਾਡਾ, ਸਾਰਾ ਕੁਝ ਅੱਜ ਇਨਸਾਫ ਉਹ ਕਰਨਾ ਚਾਹੀਦਾ।